ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਖਤਰਨਾਕ ਬਿਮਾਰੀ ਦੇ ਵੱਲੋਂ ਦਸਤਕ ਦੇ ਦਿੱਤੀ ਗਈ ਹੈ। ਲਗਾਤਾਰ ਜਿਹੜਾ ਇਸ ਦਾ ਖਤਰਾ ਪੰਜਾਬ ਦੇ ਵਿੱਚ ਪੈਦਾ ਹੁੰਦਾ ਜਾ ਰਿਹਾ ਹੈ, ਇਸ ਦੇ ਵਿਚਾਲੇ ਇਸ ਦੇ ਕੇਸਾਂ ਦੀ ਗਿਣਤੀ ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਡੇਂਗੂ ਨੇ ਜਿਹੜੀ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਦਸਤਕ ਦਿੱਤੀ ਹੈ। ਹਰ ਦਿਨ ਜਿਹੜੇ ਨੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਹਰ ਦਿਨ ਨਵੇਂ ਕੇਸ ਸਾਹਮਣੇ ਆ ਰਹੇ ਨੇ। ਦੱਸ ਦਈਏ ਕਿ ਤੇਜ਼ੀ ਦੇ ਨਾਲ ਜਿਹੜੀ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ। ਹੁਣ ਤੱਕ 361 ਮਰੀਜ਼ ਜਿਹੜੇ ਨੇ ਹਸਪਤਾਲ ਦੇ ਵਿੱਚ ਦਾਖਲ ਹੋ ਚੁੱਕੇ ਨੇ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਡੇਂਗੂ ਦਾ ਡੰਗ ਜਿਹੜਾ ਬਹੁਤ ਹੀ ਖਤਰਨਾਕ ਤਰੀਕੇ ਨਾਲ ਫੈਲਿਆ ਹੈ। ਇਸ ਦੇ ਨਾਲ ਹੀ ਇਸ ਦੇ ਮਰੀਜ਼ਾਂ ਦੀ ਜੁੜੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ। 15 ਹੋਰ ਨਵੇਂ ਡੇਂਗੂ ਦੇ ਮਰੀਜ਼ ਜਿਹੜੇ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਲੁਧਿਆਣਾ ਦੇ ਸਿਵਲ ਸਰਜਨ ਦੇ ਵੱਲੋਂ ਲੋਕਾਂ ਨੂੰ ਖਾਸ ਅਪੀਲ ਕੀਤੀ ਗਈ ਹੈ, ਡੇਂਗੂ ਸੰਬੰਧੀ ਸਾਵਧਾਨੀ ਅਤੇ ਆਲੇ ਦੁਆਲੇ ਦੀ ਸਫਾਈ ਰੱਖਣ ਬਾਰੇ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਡੇਂਗੂ ਅਤੇ ਮਲੇਰੀਆ ਦੇ ਜਿਹੜੇ ਮਾਮਲੇ ਨੇ ਉਹਨਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਡੇਂਗੂ ਦੇ ਮਾਮਲਿਆਂ ਦੇ ਵਿੱਚ ਜਿੱਥੇ ਪਟਿਆਲਾ 300 ਤੋਂ ਵੱਧ ਮਰੀਜ਼ਾਂ ਦੇ ਨਾਲ ਪਹਿਲੇ ਨੰਬਰ ਤੇ ਹੈ, ਉੱਥੇ ਹੀ ਜ਼ਿਲ੍ਹਾ ਲੁਧਿਆਣਾ ਜਿਹੜਾ ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਆਉਂਦਾ ਹੈ, ਕਿਉਂਕਿ ਇਕੱਲੇ ਲੁਧਿਆਣੇ ਦੇ ਵਿੱਚ ਹੁਣ ਮਰੀਜ਼ਾਂ ਦੇ ਜਿਹੜੇ ਗਿਣਤੀ ਹੈ 361 ਨੂੰ ਵੀ ਟੱਪਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪਟਿਆਲਾ ਜਿਹੜਾ ਡੇਂਗੂ ਦਾ ਜਿਹੜਾ ਦੂਜਾ ਸ਼ਹਿਰ ਮੰਨਿਆ ਗਿਆ ਹੈ, ਕਿਉਂਕਿ ਜਿੱਥੇ ਲੁਧਿਆਣੇ ਦੇ ਵਿੱਚ ਲਗਾਤਾਰ ਕੇਸਾਂ ਦੇ ਵਿੱਚ ਇਜ਼ਾਫਾ ਹੋਇਆ ਹੈ, ਉੱਥੇ ਹੀ ਪਟਿਆਲਾ ਦੇ ਵਿੱਚ ਡੇਂਗੂ ਦੇ ਨਵੇਂ ਮਰੀਜ਼ ਨੇ ਜਿਹੜੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਲਗਾਤਾਰ ਵੱਧ ਰਹੇ ਮਾਮਲੇ ਜੋ ਨੇ ਉਹ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਉੱਥੇ ਦੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਾਗਰੂਕ ਰਹਿਣ ਦੀ ਤੇ ਵੱਧ ਰਹੇ ਡੇਂਗੂ ਅਤੇ ਮਲੇਰੀਆ ਦੇ ਮਾਮਲੇ ਤੇ ਉੱਤੇ ਜਿਹੜੀ ਹੈ ਠੱਲ ਪਾਈ ਜਾ ਸਕੇ। ਇਸ ਨੂੰ ਲੈ ਕੇ ਜ਼ਿਲ੍ਹਾ ਸਿਹਤ ਅਫਸਰ ਲੁਧਿਆਣਾ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਆਪਣਾ ਸਰੀਰ ਜੋ ਹੈ ਪੂਰੀ ਤਰੀਕੇ ਨਾਲ ਢੱਕ ਕੇ ਰੱਖੋ। ਇੱਦਾਂ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਵਿੱਚ ਡੇਂਗੂ ਦੇ ਮਰੀਜ਼ਾਂ ਦਾ ਜਿਹੜਾ ਅੰਕੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਉੱਥੇ ਮਲੇਰੀਆ ਦੇ ਮਰੀਜ਼ਾਂ ਦੀ ਵੀ ਜਿਹੜੀ ਹੈ ਗਿਣਤੀ ਵੱਧ ਰਹੀ ਹੈ, 110 ਤੱਕ ਪਹੁੰਚ ਗਈ ਹੈ ਹੁਣ ਤੱਕ ਗਿਣਤੀ, ਤੇ ਲੋਕਾਂ ਨੂੰ ਲਗਾਤਾਰ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਜ਼ਿਲ੍ਹਾ ਸਿਹਤ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਆਪਣੇ ਘਰਾਂ ਦੇ ਵਿੱਚ ਜਿਹੜਾ ਪਾਣੀ ਉਸ ਨੂੰ ਖੜ੍ਹਾ ਨਾ ਹੋਣ ਦਿਓ। ਗੰਦਾ ਪਾਣੀ ਹੋਵੇ ਚਾਹੇ ਸਾਫ਼ ਪਾਣੀ ਹੋਵੇ, ਕਿਸੇ ਵੀ ਤਰੀਕੇ ਦਾ ਪਾਣੀ ਉਹਨੂੰ ਇੱਕ ਜਗ੍ਹਾ ਖੜ੍ਹਾ ਨਾ ਹੋਣ ਦਿਓ। ਇੱਥੇ ਪਾਣੀ ਦਾ ਜਿਹੜਾ ਨਿਤਾਰਾ ਹੈ ਉਹਨੂੰ ਕਲੀਅਰ ਕਰਨ ਦੇ ਨਵੇਂ ਰਸਤੇ ਖੋਜੋ। ਨਾਲੇ ਲੋਕਾਂ ਨੂੰ ਅਪੀਲ ਦਿੱਤੀ ਗਈ ਹੈ ਕਿ ਸਾਫ਼ ਪਾਣੀ ਪੀਓ, ਸੈਰ ਕਰੋ, ਆਪਣਾ ਸਰੀਰ ਢੱਕ ਕੇ ਰੱਖੋ, ਮੱਛਰਦਾਨੀ ਦਾ ਇਸਤੇਮਾਲ ਕਰੋ, ਜਿਹੜੇ ਉਹ ਮੋਸਕੀਟੋ ਵਗੈਰਾ ਨੇ, ਮੱਛਰ ਮਾਰਨ ਵਾਲੀ ਮਸ਼ੀਨਾਂ ਨੇ, ਉਹਦਾ ਇਸਤੇਮਾਲ ਕਰੋ, ਸਾਫ਼ ਪਾਣੀ ਪੀਓ, ਪਾਣੀ ਨੂੰ ਉਬਾਲ ਕੇ ਪੀਓ। ਤੇ ਇਹ ਵੀ ਕਿਹਾ ਗਿਆ ਹੈ ਕਿ ਲੋਕਾਂ ਨੂੰ ਪੂਰੇ ਬਾਜੂ ਦੇ ਕੱਪੜੇ ਪਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਡੇਂਗੂ ਦੇ ਜਿਹੜੇ ਮੱਛਰ ਨੇ ਉਹ ਹੱਥਾਂ ਪੈਰਾਂ 'ਤੇ ਹੀ ਜ਼ਿਆਦਾਤਰ ਕੱਟਦੇ ਨੇ ਤੇ ਜਿਹੜੇ ਡੇਂਗੂ ਦੇ ਮੱਛਰ ਨੇ, ਉਹ ਜ਼ਿਆਦਾਤਰ ਸ਼ਾਮ ਦੇ ਟਾਈਮ ਹੀ ਸਕਰੀय ਹੁੰਦੇ ਨੇ। ਘਰ ਦੇ ਖਿੜਕੀਆਂ ਨੂੰ ਬੰਦ ਕਰਕੇ ਰੱਖੋ, ਜਾਲੀਦਾਰ ਪਰਦੇ ਲਗਾ ਕੇ ਰੱਖੋ, ਜਾਲੀਦਾਰ ਬੂਹੇ ਲਗਾ ਕੇ ਰੱਖੋ ਤੇ ਆਪਣੇ ਸਰੀਰ ਨੂੰ ਪੂਰੇ ਤਰੀਕੇ ਨਾਲ ਢੱਕ ਕੇ ਰੱਖੋ ਤਾਂ ਕਿ ਡੇਂਗੂ ਦੀ ਬਿਮਾਰੀ ਤੋਂ ਬਚਿਆ ਜਾ ਸਕੇ।